ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਨੂੰ ਹਟਾ ਦਿੱਤਾ ਗਿਆ। ਜੀ ਹਾਂ, ਮੋਹਾਲੀ ਬੱਸ ਅੱਡੇ ਤੋਂ ਇਸ ਬੁੱਤ ਨੂੰ ਹਟਾ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਨੂੰ ਘੇਰਿਆ। ਸੋ ਦੱਸ ਦਈਏ ਕਿ ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦਾ ਜੋ ਬੁੱਤ ਲਗਾਇਆ ਗਿਆ ਸੀ, ਉਸ ਨੂੰ ਹੁਣ aam aadmi party ਦੀ ਸਰਕਾਰ ਨੇ ਹਟਾ ਦਿੱਤਾ ਹੈ। ਮੋਹਾਲੀ ਦੇ ਬੱਸ ਅੱਡੇ ਤੇ ਇਹ ਬੁੱਤ ਲੱਗਿਆ ਸੀ, ਜਿਸ ਨੂੰ ਹਟਾਇਆ ਗਿਆ ਔਰ ਇਸ ਨੂੰ ਲੈ ਕੇ ਹੁਣ ਵਿਰੋਧੀ ਨਿਸ਼ਾਨਾ ਸਰਕਾਰ ਤੇ ਸਾਧ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਸਰਕਾਰ ਨੂੰ ਘੇਰਿਆ, ਕਿਹਾ ਕਿ ਸਿੱਖ ਸ਼ਖਸੀਅਤਾਂ ਨੂੰ ਨਿਸ਼ਾਨਾ ਪੰਜਾਬ ਸਰਕਾਰ ਬਣਾ ਰਹੀ ਹੈ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਤਸਵੀਰਾਂ ਹਟਾਈਆਂ ਗਈਆਂ ਤੇ ਹੁਣ ਬਾਬਾ ਬੰਦਾ ਸਿੰਘ ਬਹਾਦਰ ਦਾ ਇਹ ਬੁੱਤ ਹਟਾਉਣ ਨੂੰ ਉਹਨਾਂ ਨੇ ਇੱਥੇ aam aadmi party ਦੀ ਸਰਕਾਰ ਨੂੰ ਘੇਰਿਆ। ਸਿੱਖ ਸ਼ਖਸੀਅਤਾਂ ਦੀ ਕੁਰਬਾਨੀ ਨੂੰ ਦਰਕਿਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਜਿਹੀਆਂ ਹਰਕਤਾਂ ਤੋਂ ਪੰਜਾਬ ਸਰਕਾਰ ਬਾਜ਼ ਆਏ, ਇਹ ਬਿਕਰਮ ਸਿੰਘ ਮਜੀਠੀਆ ਨੇ aam aadmi party ਦੀ ਸਰਕਾਰ ਨੂੰ ਘੇਰਦਿਆਂ ਹੋਇਆਂ ਕਿਹਾ। ਸੋ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਜੋ ਬੁੱਤ ਲੱਗਿਆ ਸੀ, ਉਸ ਨੂੰ ਹਟਾ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਬਿਕਰਮ ਸਿੰਘ ਮਜੀਠੀਆ ਨੇ aam aadmi party ਦੀ ਸਰਕਾਰ ਨੂੰ ਘੇਰਿਆ। ਸਿੱਖ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਦੇ ਬੁੱਤ ਨੂੰ ਹਟਾਉਣ ਤੋਂ ਬਾਅਦ ਇੱਥੇ ਮਾਹੌਲ ਜਿਹੜਾ ਹੈ ਉਹ ਜ਼ਰੂਰ ਗਰਮਾਇਆ ਤੇ ਬਿਕਰਮ ਸਿੰਘ ਮਜੀਠੀਆ ਨੇ ਇੱਥੇ ਇਸ ਤੇ ਨਿਸ਼ਾਨਾ ਸਾਧਿਆ। ਸੋ ਮੋਹਾਲੀ ਬੱਸ ਅੱਡੇ ਤੋਂ ਜਿਹੜਾ ਇਹ ਹਟਾਇਆ ਗਿਆ ਬੁੱਤ, ਉਸ ਤੋਂ ਪਹਿਲਾਂ ਤੁਹਾਡੀਆਂ ਦੱਸ ਦਈਏ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਹੈ ਉਹ ਵੀ ਸਟੈਚੂ ਹਟਾਇਆ ਗਿਆ ਸੀ, ਸੋ ਤਸਵੀਰਾਂ ਹਟਾਈਆਂ ਗਈਆਂ ਸੀ। ਸੋ ਇਸ ਨੂੰ ਲੈ ਕੇ ਘੇਰਦੇ ਹੋਏ ਨਜ਼ਰ ਆਏ ਨੇ ਬਿਕਰਮ ਸਿੰਘ ਮਜੀਠੀਆ। ਉਹਨਾਂ ਕਿਹਾ ਕਿ ਸਿੱਖ ਸ਼ਖਸੀਅਤਾਂ ਨੂੰ ਇੱਥੇ ਦਰਕਿਨਾਰ ਕੀਤਾ ਜਾ ਰਿਹਾ ਹੈ।
ਅੱਜ bhagwant mann ਜੀ ਨੇ ਇੱਕ ਨਵਾਂ ਕੰਮ ਕਰਤਾ ਕਿ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੀ ਜੋ ਬੜਾ ਵੱਡਾ ਬੁੱਤ ਯਾਦਗਾਰ ਬੱਸ ਸਟੈਂਡ ਮੋਹਾਲੀ 'ਚ ਜਿਹੜਾ 6 ਫੇਜ਼ 'ਚ ਚੱਲਦਾ ਉੱਥੇ ਸੀਗਾ, ਉਹਨੂੰ ਹਟਾ ਦਿੱਤਾ ਗਿਆ। ਪਹਿਲਾਂ ਹੀ ਇਸ ਗੱਲ ਦਾ ਬੜਾ ਰੋਸ ਸੀ ਕਿ ਬੱਸ ਸਟੈਂਡ ਦੇ ਕਿੰਨੇ ਖਸਤੇ ਹਾਲਾਤ ਹੋ ਗਏ ਨੇ। ਇਹ ਉਹ ਧਰਤੀ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ ਵੇਲੇ ਚੱਪੜਚਿੜੀ ਦੀ ਯਾਦਗਾਰ ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਨੂੰ ਸਮਰਪਿਤ ਉਹ ਯਾਦਗਾਰ ਬਣੀ ਹੈ, ਜਿਹਨੂੰ ਵੱਡੀ ਗਿਣਤੀ 'ਚ ਲੋਕ ਉੱਥੇ ਵੇਖਣ ਵੀ ਆਉਂਦੇ ਆ, ਸਤਿਕਾਰ ਵੀ ਭੇਟ ਕਰਦੇ ਆ। ਅੱਜ ਉਹਨਾਂ ਦੀ ਉਸ ਧਰਤੀ ਤੇ ਇੱਕ ਬੱਸ ਸਟੈਂਡ ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੋਵੇ, ਉਹਨਾਂ ਦਾ ਬੁੱਤ ਲੱਗਿਆ ਹੋਵੇ, ਉਹਨੂੰ ਹਟਾਤਾ ਜਾਂਦਾ ਹੈ। ਇਹ ਬਾਰ-ਬਾਰ ਜੋ ਅਟੈਕ ਕੀਤਾ ਜਾ ਰਿਹਾ ਹੈ ਸਿੱਖ ਕੌਮ ਤੇ, ਇਹ ਕੋਈ ਬਰਦਾਸ਼ਤ ਨਹੀਂ ਕਰ ਸਕਦਾ। ਇਹਦੇ ਨਾਲ ਜਿੱਥੇ ਸਾਰਿਆਂ ਦੇ ਹਿਰਦੇ ਵੀ ਬੜੇ ਦੁਖੀ ਹੋਏ ਆ ਔਰ ਤੁਹਾਨੂੰ ਜਿੱਥੇ ਮੈਂ ਇਸ ਐਕਸ਼ਨ ਨੂੰ ਕੰਡੈਮ ਕਰਦਾ ਔਰ ਸਰਕਾਰ ਨੂੰ ਇਮੀਡੀਏਟਲੀ ਜਿੱਥੇ ਉਸ ਬੱਸ ਸਟੈਂਡ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਉੱਥੇ ਇਮੀਡੀਏਟਲੀ ਉਸ ਬੁੱਤ ਨੂੰ, ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਦੇ ਬੁੱਤ ਨੂੰ ਉੱਥੇ ਰਿਸਟੋਰ ਕਰਨਾ ਚਾਹੀਦਾ। ਨਹੀਂ ਤਾਂ ਮੈਂ ਸਮਝਾਂਗਾ ਕਿ ਸਰਕਾਰ ਨੂੰ ਕੋਈ ਇੱਕ ਗਿਣੀ ਮਿੱਥੀ ਸਾਜ਼ਿਸ਼ ਨਾਲ ਇਹ ਚੱਲ ਰਿਹਾ। ਜਿਵੇਂ ਮੈਂ ਪਹਿਲਾਂ ਦੋ ਤਿੰਨ ਗੱਲਾਂ ਦੱਸੀਆਂ ਔਰ ਤੁਹਾਨੂੰ ਉਹ ਦਿਨ ਵੀ ਯਾਦ ਹੋਣਾ ਜਦੋਂ ਆਮ ਆਦਮੀ ਦੇ ਕਲੀਨਿਕ ਬਣੇ ਆ, ਪੰਜ ਪਿਆਰਿਆਂ ਦੇ ਨਾਂ ਨੂੰ ਜਿਹੜੇ ਸਮਰਪਿਤ ਹਸਪਤਾਲ ਜਾਂ ਕਲੀਨਿਕ ਚੱਲਦੇ ਸਨ, ਉਹਨਾਂ ਦੇ ਵੀ ਨਾਂ ਹਟਾਉਣ ਦੀ ਇੱਕ ਵਾਰੀ ਯਤਨ ਹੋਇਆ ਸੀ, ਉਹਦਾ ਵੀ ਬੜਾ ਵੱਡਾ ਵਿਰੋਧ ਹੋਇਆ। ਸੋ ਮੇਰਾ ਕਹਿਣ ਦਾ ਭਾਵ ਕਿ ਬਾਰ-ਬਾਰ bhagwant mann ਵੱਲੋਂ ਇਹ ਜਿਹੇ ਯਤਨ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਜਦੋਂ ਉਹਨਾਂ ਦਾ ਵਿਰੋਧ ਹੁੰਦਾ ਤੇ ਫਿਰ ਇਹ ਯੂ ਟਰਨ ਲੈਂਦੇ ਆ। ਮੈਂ ਸਮਝਦਾ ਸਾਧ ਸੰਗਤ ਜੀ, ਅੱਜ ਵੀ ਫਿਰ ਮੌਕਾ ਆਇਆ ਕਿ ਜੇ ਇਹ ਬਾਜ ਨਾ ਆਇਆ bhagwant mann, ਫਿਰ ਇਹਦਾ ਤਗੜੇ ਹੋ ਕੇ ਵਿਰੋਧ ਕਰਨਾ ਪੈਣਾ ਕਿ ਇਹਨੂੰ ਇਹ ਜੇ ਗਲਤ ਫੈਸਲੇ ਆਪ ਦਾ ਵਾਪਸ ਲਵੇ ਔਰ ਹਿਸਟਰੀ ਨੂੰ ਡਿਸਟੋਰਟ ਕਰਨ ਦੀ ਜਾਂ ਜਿਹੜੇ ਹਿਸਟੋਰੀਕਲ ਫੈਕਟਸ ਨੇ ਜਾਂ ਜਿਹੜੇ ਹਿਸਟੋਰੀਕਲ ਵੱਡੀਆਂ ਸਿੱਖ ਕੌਮ ਨਾਲ ਸੰਬੰਧਿਤ ਸ਼ਖਸੀਅਤਾਂ ਨੇ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਦੇਣ ਨੂੰ ਇਹ ਜਿਹੜਾ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹ ਜਿਹੀ ਗਲਤੀ ਗੁਸਤਾਖੀ ਕੋਈ ਅੱਗੇ ਨਾ ਕਰ ਸਕੇ।
ਰਵਿੰਦਰ ਮੀਤ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਇਹ ਪੂਰੇ ਮਾਮਲਾ ਸਾਹਮਣੇ ਆਇਆ, ਪਹਿਲਾਂ ਮਹਾਰਾਜਾ ਰਣਜੀਤ ਸਿੰਘ ਤੇ ਹੁਣ ਬਾਬਾ ਬੰਦਾ ਸਿੰਘ ਬਹਾਦਰ, ਇਸ ਨੂੰ ਲੈ ਕੇ ਨਿਸ਼ਾਨਾ ਸਾਧਿਆ ਬਿਕਰਮ ਸਿੰਘ ਮਜੀਠੀਆ ਨੇ। ਯਕੀਨਨ ਇਸ ਨੂੰ ਲੈ ਕੇ ਸਰਕਾਰ ਦੀ ਕਿਤੇ ਨਾ ਕਿਤੇ ਤਾਂ ਇੱਕ ਜਵਾਬਦੇਹੀ ਬਣਦੀ ਹੈ।
ਬਿਲਕੁਲ ਜ਼ਾਹਿਰ ਤੌਰ ਤੇ ਜਵਾਬਦੇਹੀ ਤਾਂ ਬਣਦੀ ਹੈ, ਕਿਉਂਕਿ ਸਿੱਖਾਂ ਦੇ ਮਹਾਨ ਜਰਨੈਲ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਇਹ ਇੰਟਰਸਟੇਟ ਬੱਸ ਟਰਮੀਨਲ ਬਣਿਆ ਸੀਗਾ 2016 ਦੇ ਵਿੱਚ। ਹਾਲਾਂਕਿ ਇਹਦਾ ਨੀਂਹ ਪੱਥਰ ਜਿਹੜਾ 2009 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੀ ਰੱਖਿਆ ਗਿਆ ਸੀ ਤੇ ਉਸ ਤੋਂ ਬਾਅਦ ਉਦਘਾਟਨ ਵੀ ਇਹਦਾ ਡਿਪਟੀ ਸੀਐਮ ਉਸ ਸਮੇਂ ਦੇ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਇਹਦਾ ਨੀਂਹ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ। ਤਾਂ ਇਹ ਜਗ੍ਹਾ ਜਿਹੜੀ ਹੈਗੀ ਆ 6 ਫੁੱਟ ਉੱਚੇ ਚਬੂਤਰੇ ਦੇ ਉੱਤੇ ਬੰਦਾ ਸਿੰਘ ਬਹਾਦਰ ਉਹਨਾਂ ਦਾ ਸਟੈਚੂ ਜਿਹੜਾ ਹੈਗਾ ਇੱਥੇ ਲਗਾਇਆ ਗਿਆ ਸੀ। ਬੁੱਤ ਦੇਖਣ ਦੂਰੋਂ ਦੂਰੋਂ ਲੋਕ ਆਉਂਦੇ ਸੀਗੇ, ਨਾਲ ਨਾਲ ਇੱਥੇ ਤਸਵੀਰਾਂ ਵੀ ਲੋਕ ਖਿਚਾਉਂਦੇ ਸੀ ਤੇ ਉਹਨਾਂ ਦਾ ਜਿਹੜਾ ਇਤਿਹਾਸ ਹੈਗਾ ਉਹ ਵੀ ਇੱਥੇ ਪੂਰਾ ਤਰੀਕੇ ਦੇ ਨਾਲ ਦੋ ਲੈਂਗੁਏਜ ਵਿੱਚ ਲਿਖਿਆ ਗਿਆ, ਜਿਨ੍ਹਾਂ ਦਾ ਇਤਿਹਾਸ ਲੋਕ ਪੜ੍ਹਦੇ ਸੀਗੇ ਆ ਕੇ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਕਿੱਡੇ ਵੱਡੇ ਜਰਨੈਲ ਜਿਹੜੇ ਹੈਗੇ ਨੇ ਸਾਡੇ ਸਿੱਖ ਕੌਮ ਦੇ ਰਹੇ ਨੇ। ਤੇ ਇਹ ਦੇਖੋ ਪੰਜਾਬੀ ਦੇ ਵਿੱਚ ਜਿਹੜਾ ਇਹਨਾਂ ਦਾ ਇਤਿਹਾਸ ਲਿਖਿਆ ਗਿਆ, ਉੱਤੇ ਜਿਹੜਾ ਮੈਟਲ ਦਾ ਬਣਿਆ ਹੋਇਆ ਬੁੱਤ ਲੱਗਿਆ ਹੋਇਆ ਸੀਗਾ। ਤਾਂ ਉਸ ਮੈਟਲ ਦੇ ਬੁੱਤ ਦਾ ਹਾਲਾਂਕਿ ਕਲਰ ਵੀ ਪਿਛਲੇ ਦਿਨਾਂ ਦੇ ਵਿੱਚ ਉਤਰਿਆ, ਉਹਦੇ ਤੇ ਵੀ ਬੜਾ ਵਿਵਾਦ ਹੋਇਆ ਸੀ।
ਜੀ।
ਜੋ ਘੋੜੇ ਦੀ ਲਗਾਮ ਸੀਗੀ ਉਹ ਵੀ ਖਸਤਾ ਹਾਲਤ ਦੇ ਵਿੱਚ ਸੀਗੀ, ਲੇਕਿਨ ਸਾਂਭ ਸੰਭਾਲ ਨਹੀਂ ਕੀਤੀ ਗਈ। ਹੁਣ ਤਾਂ ਇੱਥੋਂ ਤੱਕ ਨੌਬਤ ਆ ਗਈ ਹੈ ਕਿ ਇਹ ਪੂਰਾ ਜਿਹੜਾ ਬੁੱਤ ਹੈ ਉਹ ਹੀ ਹਟਾ ਦਿੱਤਾ ਗਿਆ। ਤਾਂ ਇਹ ਦੇਖੋ ਇਸ ਤਰੀਕੇ ਨਾਲ ਜਦੋਂ ਬੁੱਤ ਹਟਾਇਆ ਜਾਂਦਾ ਤਾਂ ਜ਼ਾਹਿਰ ਤੌਰ ਤੇ ਸਰਕਾਰ ਨੂੰ ਇਹਦੀ ਜਵਾਬਦੇਹੀ ਬਣਦੀ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਬਣਿਆ ਹੈਗਾ ਉਸ ਨੂੰ ਸਾਂਭਣ ਦਾ ਵੀ ਅਗਰ ਕੰਮ ਸਰਕਾਰ ਨਹੀਂ ਕਰ ਸਕਦੀ ਤਾਂ ਜ਼ਾਹਿਰ ਤੌਰ ਤੇ ਸਰਕਾਰ ਇਹਦੇ ਲਈ ਜ਼ਿੰਮੇਦਾਰ ਤਾਂ ਹੈ ਹੀ ਹੈ। ਦੂਸਰੀ ਗੱਲ, ਹੁਣ ਇਹ ਜਿਹੜਾ ਉੱਪਰ ਤੁਸੀਂ ਦੇਖੋਗੇ ਉੱਪਰ ਲਿਖਿਆ ਗਿਆ ਬੰਦਾ ਸਿੰਘ ਬਹਾਦਰ ਇੰਟਰਸਟੇਟ ਟਰਮੀਨਲ, ਇਹ ਜਿਹੜਾ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ ਸ਼ਾਇਦ ਤਸਵੀਰਾਂ, ਲੇਕਿਨ ਇਹਨੂੰ ਉੱਤੋਂ ਵੀ ਜਿਹੜਾ ਮਿਟਾ ਦਿੱਤਾ ਗਿਆ। ਉੱਤੋਂ ਜਿਹੜੇ ਇਹਦੇ ਅਕਸ਼ਰ ਸੀਗੇ ਲਿਖੇ ਹੋਏ ਜਿਹੜੇ ਕਿ ਦੂਰੋਂ ਤੋਂ ਹੀ ਦਿਖਦੇ ਸੀਗੇ ਉਹ ਵੀ ਹਟਾ ਦਿੱਤੇ ਗਏ ਨੇ। ਤਾਂ ਇਹ ਕਿਉਂ ਹੋ ਰਿਹਾ, ਆਖਿਰਕਾਰ ਇਹਦੇ ਪਿੱਛੇ ਗੱਲ ਕੀ ਹੈਗੀ ਆ, ਇਹਦਾ ਜਵਾਬ ਜਿਹੜਾ ਹੈਗਾ ਸਰਕਾਰ ਨੂੰ ਦੇਣਾ ਜ਼ਰੂਰ ਬਣਦਾ।
ਜੀ
ਜ਼ਾਹਿਰ ਤੌਰ ਤੇ ਇਹ ਜਿਹੜਾ ਬੱਸ ਸਟੈਂਡ ਸੀਗਾ ਜਿਹੜਾ, ਇਹਦੇ ਵਿੱਚ ਮਲਟੀਪਲੈਕਸ ਸੀਗਾ, ਇਹਦੇ 'ਚ ਥੀਏਟਰ ਬਣੇ ਹੋਏ, ਉੱਤੇ ਹੈਲੀਪੈਡ ਵੀ ਬਣਿਆ ਹੋਇਆ, ਮਾਰਕੀਟ ਬਣੀ ਹੋਈ ਹੈ। ਇਹ ਪਹਿਲਾ ਪੰਜਾਬ ਦਾ ਐਸਾ ਇੰਨਾ ਵੱਡਾ ਬੱਸ ਟਰਮੀਨਲ ਸੀਗਾ ਜਿਹੜਾ ਕਿ ਇੱਕ ਤਰੀਕੇ ਨਾਲ ਕਹਿ ਲਓ ਕਿ ਇੱਕ ਮਾਡਲ ਬੱਸ ਸਟੈਂਡ ਵੀ ਸੀਗਾ, ਜਿੱਥੋਂ ਇੱਥੋਂ ਹਰ ਪਾਸੇ ਨੂੰ, ਹਰ ਸਟੇਟ ਨੂੰ ਬੱਸਾਂ ਨਿਕਲਦੀਆਂ ਸੀ।
ਜੀ
ਇਹ ਦੇਖੋ ਉੱਪਰ ਬੰਦਾ ਸਿੰਘ ਬਹਾਦਰ ਅੰਤਰਰਾਜੀ ਬੱਸ ਟਰਮੀਨਲ ਇਹ ਲਿਖਿਆ ਹੋਇਆ, ਇਹਦੇ ਥੱਲੇ ਵੀ ਇੱਕ ਲਿਖਿਆ ਹੋਇਆ ਸੀ ਲੰਬੀ ਵੱਡੀਆਂ ਲਾਈਨਾਂ। ਇਹ 43 ਮੀਟਰ ਜਿਹੜਾ ਲੰਬਾ ਬੋਰਡ ਹੈਗਾ ਜਿਹੜਾ ਉੱਤੇ ਲੱਗਿਆ ਹੋਇਆ। ਇੱਕ ਬਹੁਤ ਹੀ ਜਿਹੜਾ ਪੈਸਾ ਲਗਾ ਕੇ, ਸੈਂਕੜੇ ਕਰੋੜਾਂ ਪੈਸਾ ਲਗਾ ਕੇ ਇਸ ਨੂੰ ਤਿਆਰ ਕੀਤਾ ਗਿਆ ਸੀ, ਲੇਕਿਨ ਸਾਂਭ ਸੰਭਾਲ ਨਾ ਤਾਂ ਪਿਛਲੀ ਕੈਪਟਨ ਸਰਕਾਰ 'ਚ ਹੋਈ ਤੇ ਨਾ ਹੀ ਇਸ ਸਰਕਾਰ ਦੇ ਵਿੱਚ ਹੋ ਰਹੀ ਹੈ।
ਬਿਲਕੁਲ ਰਵਿੰਦਰ, ਇੱਥੇ ਜਿਸ ਤਰ੍ਹਾਂ ਦੇ ਨਾਲ ਜੋ ਇਹ ਹਾਲਾਤ ਔਰ ਜਿਸ ਤਰ੍ਹਾਂ ਦੇ ਨਾਲ ਸਰਕਾਰ ਸਾਂਭ ਸੰਭਾਲ ਤਾਂ ਕੀ ਕਰਨੀ ਹੈ, ਸਗੋਂ ਜਿਹੜੇ ਸਾਡੇ ਜਰਨੈਲ ਰਹੇ ਨੇ ਉਹਨਾਂ ਦੇ ਬੁੱਤ ਉਤਾਰਨੇ, ਸਿੱਖ ਸ਼ਖਸੀਅਤਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਵਤੀਰਾ, ਕਿਆ ਸਮਝਿਆ ਜਾਏ ਕਿ ਸਰਕਾਰ ਸਿਰਫ ਅਜਿਹਾ ਇਸ ਲਈ ਕਰ ਰਹੀ ਕਿਉਂਕਿ ਪਿਛਲੀਆਂ ਸਰਕਾਰਾਂ 'ਚ ਬਣਿਆ ਔਰ ਕਿਤੇ ਨਾ ਕਿਤੇ ਇਸ ਦਾ ਕਿਉਂ ਕ੍ਰੈਡਿਟ ਨਾ ਉਹ ਪਾਰਟੀ ਜਿਹੜੀ ਲੈ ਲਵੇ, ਸ਼ਾਇਦ ਇਹ ਉਹਨਾਂ ਦੀ ਸੋਚ ਹੋ ਸਕਦੀ ਹੈ?
ਦੇਖੋ, ਇਹਦੇ ਪਿੱਛੇ ਕਾਰਨ ਤਾਂ ਬਹੁਤ ਡੂੰਘੇ ਵੀ ਹੋ ਸਕਦੇ ਆ, ਕਿ ਸਿਰਫ ਇੰਨਾ ਨਹੀਂ ਕਿ ਰਾਜਨੀਤੀ ਇਹਦੇ ਪਿੱਛੇ ਕਾਰਨ ਹੋ ਸਕਦਾ, ਇਹਦੇ ਪਿੱਛੇ ਕਾਰਨ ਹੋਰ ਵੀ ਬਹੁਤ ਡੂੰਘੇ ਹੋ ਸਕਦੇ ਆ ਜਿਨ੍ਹਾਂ ਨੂੰ ਸਮਝਣ ਦੀ ਲੋੜ ਇਸ ਸਮੇਂ ਹੈਗੀ ਹੈ ਕਿ ਆਖਿਰਕਾਰ ਇਸ ਤਰੀਕੇ ਦਾ ਵਤੀਰਾ ਕਿਉਂ ਕੀਤਾ ਜਾ ਰਿਹਾ।
ਜੀ
ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਉਤਾਰੀ ਗਈ ਸੀਗੀ ਮੁੱਖ ਮੰਤਰੀ ਦਫ਼ਤਰਾਂ ਦੇ ਵਿੱਚੋਂ, ਤਾਂ ਉਦੋਂ ਵੀ ਬੜਾ ਵਿਵਾਦ ਹੋਇਆ ਸੀ। ਇਹ ਕਾਰਨ ਸਿਰਫ ਜਿਹੜੇ ਸਿੱਖ ਯੋਧੇ ਹੈਗੇ ਨੇ ਉਹਨਾਂ ਨੂੰ ਲੈ ਕੇ ਹੀ ਇਹ ਤਸਵੀਰਾਂ ਕਿਉਂ ਹਟਾਈਆਂ ਜਾਂਦੀਆਂ ਨੇ, ਉਹਨਾਂ ਦੇ ਬੁੱਤ ਕਿਉਂ ਹਟਾਏ ਜਾਂਦੇ ਨੇ, ਇਹ ਵੀ ਇੱਕ ਬਹੁਤ ਸੋਚਣ ਸਮਝਣ ਦੀ ਲੋੜ ਹੈਗੀ ਆ। ਇਸ ਸਮੇਂ ਅਗਰ ਗੱਲ ਕਰੀਏ ਤਾਂ ਦੇਖੋ ਤੁਸੀਂ ਇੱਥੇ ਵੀ ਜਿਹੜਾ ਲਿਖਿਆ ਗਿਆ ਇੰਗਲਿਸ਼ ਦੇ ਵਿੱਚ ਲਿਖਿਆ ਗਿਆ ਬੰਦਾ ਸਿੰਘ ਬਹਾਦਰ ਦਾ ਜਿਹੜਾ ਇਹ ਇਤਿਹਾਸ ਹੈਗਾ। ਚੱਪੜਚਿੜੀ ਦੇ ਮੈਦਾਨ ਦੇ ਵਿੱਚ ਜਦੋਂ ਫਤਿਹ ਹਾਸਲ ਕੀਤੀ ਸੀਗੀ ਬੰਦਾ ਸਿੰਘ ਬਹਾਦਰ ਨੇ ਸੂਬਾ ਸਰਹਿੰਦ ਦੇ ਖਿਲਾਫ, ਉਸ ਤੋਂ ਬਾਅਦ ਉਹਨੂੰ ਮਾਰ ਕੇ ਸਰਹਿੰਦ ਦੀਆਂ ਗਲੀਆਂ ਦੇ ਵਿੱਚ ਘੋੜੇ ਦੇ ਪਿੱਛੇ ਬੰਨ੍ਹ ਕੇ ਉਹਨਾਂ ਵੱਲੋਂ ਉਸ ਨੂੰ ਘਸੀਟਿਆ ਗਿਆ ਸੀਗਾ। ਤਾਂ ਇਸ ਤਰੀਕੇ ਦੇ ਇਤਿਹਾਸ ਹੈਗੇ ਆ। ਸਿੱਖ ਰਾਜ ਸਥਾਪਿਤ ਕਰਨ ਵਾਲੇ ਜਿਹੜੇ ਐਸੇ ਯੋਧੇ ਹੈਗੇ ਨੇ ਉਹਨਾਂ ਦੇ ਬਾਰੇ ਜਦੋਂ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਸਿੱਖ ਇਤਿਹਾਸ ਬਾਰੇ, ਤਾਂ ਉਸ ਤੋਂ ਤਕਲੀਫ ਕਿਸੇ ਨੂੰ ਕੀ ਹੁੰਦੀ ਹੈ? ਇਹ ਇਸ ਤਰੀਕੇ ਨਾਲ ਕਿਉਂ ਹਰਕਤਾਂ ਕੀਤੀਆਂ ਜਾਂਦੀਆਂ ਜਦੋਂ ਇੰਨੇ ਵਧੀਆ ਤਰੀਕੇ ਦੇ ਨਾਲ ਮੈਟਲ ਦੇ ਏਡੇ ਵਧੀਆ ਬੁੱਤ ਲਗਾਏ ਗਏ ਸੀ ਇੱਥੇ, ਤਾਂ ਉਹਨਾਂ ਨੂੰ ਹਟਾਉਣ ਦੀ ਕੀ ਲੋੜ ਸੀਗੀ? ਇਹ ਜਵਾਬਦੇਹੀ ਤਾਂ ਸਰਕਾਰ ਦੀ ਜ਼ਾਹਿਰ ਤੌਰ ਤੇ ਬਣਦੀ ਹੈ। ਜਵਾਬ ਸ਼ਾਇਦ ਸਰਕਾਰ ਇਸ ਦਾ ਦੇਵੇ ਵੀ, ਕਿਉਂਕਿ ਇਹ ਬੇਹੱਦ ਵੱਡਾ ਟਰਮੀਨਲ ਬਣਿਆ ਹੋਇਆ ਸੀ ਜਿਹੜਾ ਕਿ ਇੱਕ ਮਹਾਨ ਯੋਧੇ ਦੇ ਨਾਮ ਤੇ ਬਣਾਇਆ ਗਿਆ ਸੀਗਾ। ਤਾਂ ਹੁਣ ਇਹ ਕਾਰਨ ਇਹਦੇ ਪਿੱਛੇ ਕੀ ਹੈਗੇ ਨੇ, ਜ਼ਾਹਿਰ ਤੌਰ ਤੇ ਸਰਕਾਰ ਨੂੰ।
ਬਿਲਕੁਲ, ਇੱਥੇ ਸਿੱਖ ਸ਼ਖਸੀਅਤਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਵਤੀਰਾ ਕਰਨਾ, ਜਦੋਂ ਕਿ ਦਮ ਭਰਦੀ ਹੈ ਮਾਨ ਸਰਕਾਰ, ਖੁਦ ਮੁੱਖ ਮੰਤਰੀ bhagwant mann ਕਿ ਅਸੀਂ ਆਪਣੇ ਸ਼ਹੀਦਾਂ ਨੂੰ ਨਮਨ ਕਰਦੇ ਹਾਂ, ਉਹਨਾਂ ਦੀਆਂ ਪਚਨਾ ਤੇ ਚੱਲਣਾ ਚਾਹੀਦਾ, ਲੇਕਿਨ ਇੱਥੇ ਜੋ ਯਾਦਗਾਰਾਂ ਬਣਾਈਆਂ ਗਈਆਂ, ਜੋ ਬੁੱਤ ਲਗਾਏ ਗਏ, ਉਹਨਾਂ ਦੇ ਨਾਲ ਇਹ ਵਤੀਰਾ, ਯਕੀਨਨ ਇਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਵੀ ਰੋਸ ਹੋਏਗਾ ਔਰ ਸਰਕਾਰ ਦੀ ਵੱਡੀ ਜਵਾਬਦੇਹੀ ਰਵਿੰਦਰ ਇੱਥੇ ਜ਼ਰੂਰ ਬਣਦੀ ਹੈ।
ਬਿਲਕੁਲ ਜ਼ਾਹਿਰ ਤੌਰ ਤੇ ਦੇਖੋ, ਕੋਈ ਨਵਾਂ ਜਦੋਂ ਕੋਈ ਬਣਾਉਣਾ ਹੁੰਦਾ ਤਾਂ ਉਹਦੇ ਤੇ ਬਹੁਤ ਪੈਸਾ ਸਰਕਾਰਾਂ ਦਾ ਲੱਗਦਾ। ਜਦੋਂ ਇਹ ਟਰਮੀਨਲ ਵੀ ਬਣਿਆ ਸੀਗਾ ਤਾਂ ਇਹ 7 ਏਕੜ ਦੇ ਵਿੱਚ ਟਰਮੀਨਲ ਬਣਾਇਆ ਗਿਆ ਸੀ ਕਿ ਡ੍ਰੀਮ ਪ੍ਰੋਜੈਕਟ ਵੀ ਸੀਗਾ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਸ ਸਮੇਂ ਡਿਪਟੀ ਸੀਐਮ ਵੀ ਸੀਗੇ, ਤਾਂ ਉਹਨਾਂ ਵੱਲੋਂ ਇਹ 7 ਏਕੜ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਟਰਮੀਨਲ ਬਣਾਉਣ ਦੀ ਇੱਕ ਸੋਚ ਰੱਖੀ ਗਈ ਸੀ।
ਜੀ
2009 ਦੇ ਵਿੱਚ ਨੀਂਹ ਪੱਥਰ ਵੀ ਰੱਖ ਦਿੱਤਾ ਗਿਆ। ਉਸ ਤੋਂ ਬਾਅਦ 2012 ਦੇ ਵਿੱਚ ਇਹ ਕੰਪਲੀਟ ਵੀ ਹੋਣਾ ਸੀਗਾ, ਤਾਂ ਹਾਲਾਂਕਿ ਉਦੋਂ ਸਰਕਾਰ ਬਦਲੀ ਤਾਂ ਉਸ ਤੋਂ ਬਾਅਦ ਫਿਰ ਇਸ ਨੂੰ ਵਕਤ ਲੱਗਿਆ ਤੇ 2016 ਦੇ ਵਿੱਚ ਬਣ ਕੇ ਕੰਪਲੀਟ ਹੋ ਗਿਆ। ਇਸ ਤਰੀਕੇ ਦੇ ਜਦੋਂ ਟਰਮੀਨਲ ਬਣਦੇ ਨੇ, ਇਸ ਤਰੀਕੇ ਦੇ ਜਦੋਂ ਵਿਕਾਸ ਹੁੰਦੇ ਨੇ, ਤਾਂ ਉਹਦੇ ਲਈ ਜ਼ਾਹਿਰ ਤੌਰ ਤੇ ਸਰਕਾਰਾਂ ਨੂੰ ਕ੍ਰੈਡਿਟ ਵੀ ਮਿਲਦਾ ਹੈਗਾ।
ਜੀ
ਲੇਕਿਨ ਇਸ ਸਰਕਾਰ ਦੇ ਵਿੱਚ ਐਡੇ ਵੱਡੇ ਪ੍ਰੋਜੈਕਟ ਤਾਂ ਬਣਨੇ ਕੀ ਹੈਗੇ ਨੇ, ਜਿਹੜੇ ਪ੍ਰੋਜੈਕਟ ਬਣੇ ਹੋਏ ਨੇ ਉਹਨਾਂ ਨੂੰ।
ਬਿਲਕੁਲ, ਜਿਹੜੇ ਬਣੇ ਹੋਏ ਨੇ ਉਹਨਾਂ ਦੀ ਹੀ ਸਾਂਭ ਨਹੀਂ ਕਰ ਪਾ ਰਹੀ ਔਰ ਇੱਥੇ ਯਕੀਨਨ ਸਰਕਾਰ ਦੀ ਵੱਡੀ ਇੱਕ ਜਵਾਬਦੇਹੀ ਬਣਦੀ ਹੈ, ਲੇਕਿਨ ਇੱਥੇ ਮਾਨ ਸਰਕਾਰ ਜੋ ਮਨ ਚਾਹੁੰਦਾ ਉਹ ਲਗਾਤਾਰ ਕਰ ਰਹੀ ਹੈ। ਯਕੀਨਨ ਇਸ ਨੂੰ ਲੈ ਕੇ ਰੋਸ ਵੀ ਪਾਇਆ ਜਾ ਰਿਹਾ। ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਲਈ। ਲੇਕਿਨ ਫਿਲਹਾਲ ਇੱਥੇ ਸਰਕਾਰ ਦਾ ਵੱਡਾ ਇੱਕ ਜਵਾਬਦੇਹੀ ਬਣਦੀ ਹੈ ਕਿ ਆਖਿਰ ਕਿਉਂ ਜਿਹੜਾ ਇਹ ਮੋਹਾਲੀ ਬੱਸ ਅੱਡਾ ਬਣਾਇਆ ਗਿਆ ਪਹਿਲਾਂ, ਉਸ ਦੀ ਹਾਲਤ ਜਿਹੜੀ ਹੈ ਖਰਾਬ ਹੋ ਰਹੀ ਹੈ ਔਰ ਜੋ ਸਿੱਖ ਸ਼ਖਸੀਅਤਾਂ ਦੇ ਬੁੱਤ ਲਗਾਏ ਗਏ ਨੇ ਉਸ ਨੂੰ ਲਗਾਤਾਰ ਹਟਾਏ ਜਾਣਾ, ਇਹ ਕਈ ਸਵਾਲ ਖੜੇ ਕਰਦਾ ਹੈ।